ਇਹ ਥੋੜਾ ਵਾ ਵੀ ਹੁਣ ਨਿੱਕੀ ਜੀ ਕੋਈ ਚੀਜ਼ ਲਿਆਉਣੀ ਆ ਤੇ ਇਹਨਾਂ ਅੱਗੇ ਹੱਥ ਅੱਡਣੇ ਆ ਵੀ।
ਉਹ ਚੱਲ ਕੋਈ ਗੱਲ ਨਹੀਂ ਯਾਰ, ਦੇ ਤੇ ਦਿੰਦੇ ਹੀ ਆ ਨਾ ਮੰਗਣ ਤੇ।
ਦੇ ਤੇ ਦਿੰਦੇ ਆ ਪਰ ਏਦਾਂ ਕੀ ਆ ਵੀ।
ਨਾਲੇ ਪੈਸਿਆਂ ਦੀ ਤੂੰ ਟੈਨਸ਼ਨ ਨਾ ਲੈ, ਉਹਦਾ ਇੰਤਜ਼ਾਮ ਮੈਂ ਕਰ ਲੂੰਗਾ ਕਿਤੋਂ ਨਾ ਕਿਤੋਂ, ਠੀਕ ਆ ਨਾ?
ਚੱਲ ਫਿਰ ਪਤਾ ਕਰਿਓ, ਫਿਰ ਕਿਸੇ ਦਿਨ ਸ਼ਹਿਰ ਜਾਂਦੇ ਆ।
ਉਹ ਕੋਈ ਗੱਲ ਨਹੀਂ, ਇੱਕ ਦੋ ਦਿਨ ਖਲੋ ਜਾ ਹਾਂ।
ਨਾਲੇ ਮੇਰਾ ਦਾ ਕਾਟਨ ਦੀਆਂ ਚੁੰਨੀਆਂ ਲੈ ਆਉਂਗੀ ਇੱਕ ਦੋ, ਹੁਣ ਤੁਹਾਨੂੰ ਪਤਾ ਘਰ ਵਿੱਚ ਨਹੀਂ।
ਮੈਂ ਤੇ ਮੰਮੀ ਨੂੰ ਪੁੱਛਿਆ ਸੀ ਕਿ ਕਿੱਥੇ ਗਏ ਆ, ਤੇ ਮੰਮੀ ਤੇ ਕਹਿਣ ਡੇ ਦਵਾਈ ਲੈਣ ਗਏ ਆ। ਇਹ ਤੇ ਸੂਟ ਲੈ ਕੇ ਆਈ ਆ, ਕਹਿਣ ਡਈ ਆ ਮੰਮੀ ਤੇਰੇ ਵਾਸਤੇ ਆ, ਆ ਦੋ ਮੈਂ ਆਪਣੇ ਲਿਆਈ ਆ। ਤੇ ਮੈਂ ਹੀ ਮਾੜੀ ਸੀ। ਕੋਈ ਗੱਲ ਨਹੀਂ, ਕਰਦੀ ਆ ਮੰਮੀ ਨਾਲ ਗੱਲ। ਉਦਾਂ ਤੁਸੀਂ ਕਹਿੰਦੇ ਆ ਕਿ ਭੈਣਾਂ ਭੈਣਾਂ ਬਣ ਕੇ।
ਸੋਹਣੇ ਆ ਨਾ ਅੰਮੀ ਜੀ?
ਬੜੇ ਸੋਹਣੇ ਆ ਪੁੱਤ।
ਆ ਚਲੋ ਹੁਣ ਮੈਂ ਸੀਣੇ ਦੇ ਦਾਂਗੇ ਤੇ ਆਪੇ ਸੀ ਦੂਗੀ ਉਹ ਹਨਾ।
ਆਹੋ, ਸੀਣ ਵਾਲੀ ਨੇ ਵੀ ਦਸ ਪੰਦਰਾਂ।
ਰੁਪਿੰਦਰ,
ਹਾਂਜੀ ਆਜੋ।
ਬਣ ਗਈ ਆ ਸਬਜੀ?
ਆਓ ਸਬਜ਼ੀ ਬਣ ਗਈ ਹੈ ਬਸ।
ਹਾਂ।
ਉਹ ਮੈਂ ਤੁਹਾਨੂੰ ਥੋੜੀ ਜਿਹੀ ਗਰਮ ਜੀ ਕਰ ਲਾਂ, ਰੋਟੀ ਖਾਣੀ ਹੈ।
ਤੇ ਉਹ ਮੇਰੀ ਗੱਲ ਸੁਣ, ਰੋਟੀ ਨੂੰ ਤੇ ਜੀ ਨਹੀਂ ਕਰਨ ਡਿਆ, ਤੇ ਚਾਹ ਬਣਾ ਹਾਂ ਘੁੱਟ।
ਹਾਂਜੀ। ਤੇ ਮੈਂ ਹੁਣ ਸਬਜ਼ੀ ਗਰਮ ਕਰਨ ਦੀ ਸੀ, ਮੈਂ ਕਿਹਾ ਰੋਟੀ ਖਾਣੀ ਹੋਣੀ ਹੈ ਤੁਸੀਂ।
ਉਹ ਬਾਅਦ ਚੋਂ ਖਾ ਲੈਨੇ ਆ, ਅਜੇ ਜੀ ਨੀ ਗਾ ਕਰਨ ਡਿਆ, ਅਜੇ ਹੁਣੇ ਤੇ ਸ਼ਹਿਰੋਂ ਆਇਆ ਮੈਂ।
ਹਾਂ। ਹੁਣ ਚਾਹ ਬਣਾਵਾਂ?
ਚਾਹ ਬਣਾ ਦੇ ਘੁੱਟ, ਸਿਰ ਪੀੜ ਕਰਨ ਡਿਆ ਨਾਲੇ।
ਚਲੋ ਕੋਈ ਨਹੀਂ, ਚਾਹ ਹੀ ਬਣਾ ਦਿੰਨੀ ਆ ਮੈਂ।
ਆਹੋ।
ਤੇ ਉਹ ਮੈਂ ਤੁਹਾਡੇ ਨਾਲ ਕਰਨੀ ਸੀ ਗੱਲ ਇੱਕ।
ਹਾਂ, ਕੋਈ ਕਪੱਤ ਵਾਲੀ ਗੱਲ ਤੇ ਨਹੀਂ ਆ?
ਮੈਨੂੰ ਉਹ ਉਦਾਂ ਦੀ ਨਹੀਂ ਕੋਈ ਗੱਲ ਵੀ ਹੈਗੀ, ਦੱਸ ਹੁਣ ਵਿਹਾਰੀ ਗੱਲ ਵੀ ਨਹੀਂ ਕਰ ਸਕਦੀ ਹੈਗੀ।
ਉਹ ਮੈਂ ਕੀ ਪਤਾ ਮਗਰੋਂ ਫੇਰ ਨਾ ਕੋ ਨਾ ਕੋ ਹੋ ਗਿਆ ਹੋਵੇ।
ਉਹ ਨਹੀਂ ਨਹੀਂ, ਉਦਾਂ ਦੀ ਨਹੀਂ ਕੋਈ ਗੱਲ ਵੀ। ਮੈਂ ਤੁਹਾਨੂੰ ਦੱਸਣਾ ਸੀ ਵੀ ਮੇਰੇ ਕੋਲ ਨਾ ਕੋਈ ਸੂਟ ਨਹੀਂ ਹੈ ਗਰਮੀਆਂ ਵਾਲਾ, ਬਸ ਇਹੀ ਪਾਉਣ ਡਈ ਆ, ਤੇ ਮੈਨੂੰ ਦੋ ਚਾਰ ਸੂਟ ਹੀ ਲੈ ਦੋ ਹਾਂ ਕਾਟਨ ਦੇ।
ਹਾਂ।
ਹੁਣ ਤੁਹਾਨੂੰ ਪਤਾ ਵਾ ਦੂਸਰੇ ਦੇ ਪੈਣ ਨਹੀਂ ਦਏ ਵੀ।
ਉਹ ਸੂਟ ਤੇ ਤੈਨੂੰ ਮੈਂ ਲਿਆ ਦਾਂ, ਪਰ ਅਜੇ ਪੈਸਿਆਂ ਦਾ ਇੰਤਜ਼ਾਮ ਵੀ ਕਰਨਾ ਪੈਣਾ ਨਾ ਕਿਤੋਂ ਨਾ ਕਿਤੋਂ।
ਤੇ ਪੈਸੇ ਤੁਹਾਡੇ ਕੋਲ ਤੁਸੀਂ ਲਿਆ ਕਰੋ ਹਾਂ, ਦੱਸ ਆਪਣੇ ਖਰਚੇ ਜੋਗੇ ਤੁਸੀਂ ਕਿਉਂ ਨਹੀਂ ਗੱਲ ਕਰਦੇ ਹੈਗੇ ਘਰ ਦੇ ਵਿੱਚ?
ਕੋਈ ਗੱਲ ਨਹੀਂ, ਤੂੰ ਹੁਣੇ ਗੱਲ ਕੀਤੀ ਹੈ ਮੇਰੇ ਨਾਲ, ਜਾਂ ਡੈਡੀ ਨਾਲ ਕਰਨਾ ਵਾ ਤੇ ਜਾਂ ਮੰਮੀ ਨਾਲ ਕਰਨਾ ਵਾ, ਦੇਣਗੇ ਥੋੜੇ ਬਹੁਤੇ ਪੈਸੇ।
ਉਹਨਾਂ ਨੂੰ ਕਿਹੋ ਵੀ ਸਾਨੂੰ ਨਾ ਖਰਚਾ ਥੋੜਾ ਬਹੁਤਾ ਦਿਆ ਕਰੋ, ਹੁਣ ਸਾਨੂੰ ਵੀ ਕਿਸੇ ਨਾ ਕਿਸੇ ਚੀਜ਼ ਦੀ ਲੋੜ ਪੈ ਜਾਂਦੀ ਹੈ ਲਿਆਉਣ ਦੀ। ਇਹ ਥੋੜਾ ਵਾ ਵੀ ਹੁਣ ਨਿੱਕੀ ਜਿਹੀ ਕੋਈ ਚੀਜ਼ ਲਿਆਉਣੀ ਆ ਤੇ ਇਹਨਾਂ ਅੱਗੇ ਹੱਥ ਅੱਡਣੇ ਆ ਵੀ।
ਉਹ ਚੱਲ ਕੋਈ ਗੱਲ ਨਹੀਂ ਯਾਰ, ਦੇ ਤੇ ਦਿੰਦੇ ਹੀ ਆ ਨਾ ਮੰਗਣ ਤੇ।
ਦੇ ਤੇ ਦਿੰਦੇ ਆ ਪਰ ਏਦਾਂ ਕੀ ਆ ਵੀ।
ਨਾਲੇ ਪੈਸਿਆਂ ਦੀ ਤੂੰ ਟੈਨਸ਼ਨ ਨਾ ਲੈ, ਉਹਦਾ ਇੰਤਜ਼ਾਮ ਮੈਂ ਕਰ ਲੂੰਗਾ ਕਿਤੋਂ ਨਾ ਕਿਤੋਂ, ਠੀਕ ਆ ਨਾ?
ਚੱਲ ਫਿਰ ਪਤਾ ਕਰਿਓ, ਫਿਰ ਕਿਸੇ ਦਿਨ ਸ਼ਹਿਰ ਜਾਂਦੇ ਆ।
ਉਹ ਕੋਈ ਗੱਲ ਨਹੀਂ, ਇੱਕ ਦੋ ਦਿਨ ਖਲੋ ਜਾ ਹਾਂ।
ਨਾਲੇ ਮੇਰਾ ਦਾ ਕਾਟਨ ਦੀਆਂ ਚੁੰਨੀਆਂ ਲੈ ਆਉਂਗੀ ਇੱਕ ਦੋ, ਹੁਣ ਤੁਹਾਨੂੰ ਪਤਾ ਘਰ ਵਿੱਚ ਨਹੀਂ ਲਈਆਂ ਜਾਂਦੀਆਂ ਕੰਮ ਕਰਦੇ ਆ।
ਉਹ ਯਾ ਉਹ ਤੇ ਹੈ ਹੀ ਆ, ਤੂੰ ਚਾਹ ਬਣਾ ਹਾਂ ਘੁੱਟ ਤੇ ਕੋਈ ਗੱਲ ਨਹੀਂ, ਸੂਟਾਂ ਦਾ ਵੀ ਕਰ ਲੈਨੇ ਇੰਤਜ਼ਾਮ ਕਿਤੇ।
ਨਾ। ਚਲੋ ਕੋਈ ਨਹੀਂ, ਬਹੁਤ ਹੀ ਮੈਂ ਬਣਾ ਦਿੰਨੀ ਆ।
ਆਹ ਆਹ ਲਿਆ ਫਿਰ ਬਣਾ ਕੇ।
ਜਦੋਂ ਇਹਨਾਂ ਕੋਲ ਚੀਜ਼ ਮੰਗ ਲਓ ਨਾ, ਪੈਸੇ ਹੈ ਨਹੀਂ, ਪੈਸੇ ਹੈ ਨਹੀਂ, ਇੱਦਾਂ ਕਰਦੇ ਰਹਿੰਦੇ ਆ। ਦਸ ਪੈਸੇ ਕੋਲ ਹੋਣਗੇ ਤੇ ਫੇਰ ਹੀ ਆ। ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਗੱਲ ਕਿਉਂ ਨਹੀਂ ਘਰ 'ਚ ਕਰਦੇ। ਜਿੰਨਾ ਹਿੱਸਾ ਉਹਨਾਂ ਦਾ ਵਾ ਓਨਾ ਸਾਡਾ ਵਾ। ਹੁਣ ਤੁਸੀਂ ਵੀ ਪਰਿਵਾਰ ਵਾਲੇ ਹੋਏ ਆ, ਅੱਗੇ ਤੇ ਚਲੋ ਕੁਆਰੇ ਹੁੰਦੇ ਕੋਈ ਗੱਲ ਨਹੀਂ, ਸਰ ਜਾਂਦਾ ਸੀ। ਹੁਣ ਤੇ ਆਪਣਾ ਹਿੱਸਾ ਮੰਗਿਆ ਕਰੋ, ਪਰ ਨਾ ਗੱਲ ਹੀ ਨਹੀਂ ਕਰਨੀ ਤੇ।
ਮੰਮੀ ਚੱਲੇ ਜੇ ਕਿਤੇ?
ਹਾਂ ਲਵਲੀ। ਨਹੀਂ ਨਹੀਂ, ਜਾਣਾ ਕਿੱਥੇ ਆ, ਆ ਚੁੰਨੀਆਂ ਨੂੰ ਵੱਟ ਜੇ ਪਏ ਸੀ।
ਹਾਂ। ਅੱਛਾ।
ਗਰਮੀ ਵਾਲੇ ਸੂਟ ਹੁਣ ਪਾਉਣੇ ਸੀ ਤੇ ਮੈਂ ਕਿਹਾ ਚੱਲ ਪ੍ਰੈਸ ਕਰਕੇ ਰੱਖ ਲੈਨੀ ਆ।
ਤੇ ਉਹ ਨਾ ਮੈਂ ਤੇ ਉਹ ਸ਼ਹਿਰ ਚੱਲੇ ਸੀ ਮਾੜਾ ਜਿਹਾ।
ਕੀ ਗੱਲ, ਕੰਮ ਕੋਈ?
ਉਹ ਠੀਕ ਨਹੀਂ ਆ, ਉਹ ਇੱਥੋਂ ਲਿਆਂਦੀ ਸੀ ਦਵਾਈ ਤੇ ਬੁਖਾਰ ਜਿਹਾ ਟੁੱਟਣ ਨਹੀਂ ਡਿਆ। ਮੈਂ ਕਿਹਾ ਚੱਲ ਸ਼ਹਿਰੋਂ ਲੈ ਆਉਂਦੇ ਆ।
ਚੱਲ ਦਵਾਈ ਤੇ ਲੈ ਆਓ ਤੇ ਪੈਸਾ ਧੇਲਾ ਹੈਗਾ ਕੋਲ?
ਪੈਸਾ ਹੈ ਨਹੀਂ ਨਾ, ਤਾਂ ਹੀ ਤੇ ਮੈਂ ਤੁਹਾਡੇ ਵੱਲ ਆਇਆ। ਚੱਲ ਥੋੜੇ ਬਹੁਤੇ ਦੇ ਦਿਓ ਫਿਰ।
ਲੈ ਸਰ ਜੂਗਾ ਇੰਨੇ ਕੁ ਨਾਲ?
ਉਹ ਇਹੋ ਸਰ ਜਾਣਾ ਵਾ, ਜੇ ਨਾ ਟੈਸਟ ਟੁਸਟ ਕਰੂਗਾ ਤੇ ਫਿਰ ਤੇ ਆਈ ਜਾਣੀ ਇੰਨੇ ਕੁ ਦੀ।
ਚੱਲ ਵੇਖ ਲਈ, ਜੇ ਕਹੂ ਨਾ ਟੈਸਟ ਕਰਨੇ ਆ ਤੇ ਕਰਵਾ ਲਈ, ਮੁੜ ਕੇ ਗਰਮੀ ਉੱਤੇ ਹੈਗੀ ਆ ਤੇ ਜ਼ਿਆਦਾ ਹੋ ਗਿਆ ਬੁਖਾਰ ਬਖੂਰ ਤੇ ਔਖਾ ਹੋ ਜਾਊਗਾ।
ਆਹੋ। ਉਹ ਆਹੋ, ਉਹ ਤੇ ਹੈ ਹੀ ਆ। ਕੋਈ ਗੱਲ ਨਹੀਂ, ਅਸੀਂ ਆ ਗਏ ਦਵਾਈ ਲਿਆ ਕੇ ਫਿਰ।
ਚੱਲ ਜਾ ਲੈ ਆਓ।
ਆਹੋ।
ਉਹਨੇ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਵੀ ਮੈਂ ਠੀਕ ਨਹੀਂ ਗੀ। ਚੱਲ ਘਰ ਵਿੱਚ ਦੱਸਿਆ ਸਹੀ ਬੰਦਾ, ਫਿਰ ਕੰਮ ਕਰਨ ਮੈਂ ਨਾ ਡਾਉਂਦੀ ਵੀ ਚੱਲ ਘੜੀ ਆਰਾਮ ਕਰ ਲਾ, ਕੰਮ ਵੀ ਡਈ ਆ ਕਰਨ। ਚੱਲ ਆਂਦੀ ਹੋਊਗੀ ਕਪੱਤ ਅੱਗੇ ਮਹਾਂ ਮੁੱਕਾ ਵਾ ਤੇ ਕਰ ਹੀ ਲੈਨੀ ਆ ਕੰਮ। ਲੈ ਆਉਣਗੇ ਆਪੇ ਦਵਾਈ ਚੱਕ ਕੇ।
ਲਵਲੀ, ਲਵਲੀ,
ਆਜੋ ਚਾਚਾ ਜੀ।
ਹੋਰ ਕੀ ਹਾਲ ਚਾਲ ਆ?
ਹੋਰ ਸੁਣਾਓ, ਠੀਕ ਠਾਕ?
ਵਾਹ, ਵਧੀਆ ਵਧੀਆ।
ਆਜੋ ਗਾਂ ਆਜੋ।
ਵਾਹ ਵਾਹ, ਡੈਡੀ ਸੇ?
ਡੈਡੀ ਘਰੇ ਜੇ?
ਅੱਛਾ, ਤਾਂ ਆ ਦਸ ਹਜ਼ਾਰ ਰੁਪਇਆ ਲਿਆ ਸੀ ਡੈਡੀ ਤੇਰੇ ਕੋਲ, ਤੇ ਆ ਉਹਨੂੰ ਦੇ ਦੀ।
ਕੰਮ ਹੀ ਕੋਈ? ਅੱਛਾ।
ਹੈਂ, ਹਾਂ, ਦੱਸ ਦੀ ਉਹਨੂੰ।
ਕੋਈ ਗੱਲ ਨਹੀਂ, ਮੈਂ ਫੜਾ ਦਿੰਦਾ। ਤੇ ਆਜੋ ਗਾਂ।
ਨਹੀਂ, ਬਸ ਬਸ।
ਕੋਈ ਆਜੋ ਗਾਂ, ਚਾਹ ਪੀ ਕੇ ਚੱਲ ਜਿਓ।
ਹਾਂ, ਬਸ ਦੱਸ ਦੇ ਉਹਨੂੰ, ਦੱਸ ਦੀ ਉਹਨੂੰ ਤੇ ਦੇ ਤਾ।
ਕੋਈ ਗੱਲ ਨਹੀਂ, ਮੈਂ ਫੜਾ ਦਿੰਦਾ, ਘਰੇ ਹੀ ਆ।
ਚੱਲ ਠੀਕ ਠੀਕ, ਨਹੀਂ ਨਹੀਂ, ਦੇ ਦੇ ਮੁੜ ਕੇ ਉਹਨੂੰ ਫੇਰ ਮਾਰਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਦੋ ਮਿੰਟ ਲੱਗਣੇ, ਚਾਹ ਪੀ ਜਾਂਦੇ ਸਗੋਂ।
ਨਹੀਂ, ਬਸ।
ਕੋਈ ਗੱਲ ਨੀ। ਲੈ ਵੀ ਲਵਲੀ ਸਿਆਂ, ਸਿਆਣਿਆਂ ਨੇ ਸੱਚ ਹੀ ਕਿਹਾ ਵਾ ਕਿ ਜਿਹਦਾ ਕੋਈ ਨਹੀਂ ਨਾ, ਉਹਦਾ ਰੱਬ ਹੁੰਦਾ ਵਾ। ਰੁਪਿੰਦਰ ਅਜੇ ਕਹਿ ਨਹੀਂ ਡਈ ਸੀ ਕਿ ਸੂਟ ਲਿਆਉਣੇ ਆ। ਚੱਲ ਪੈਸੇ ਤੇ ਮਿਲ ਹੀ ਗਏ ਆ, ਡੈਡੀ ਨੂੰ ਕਿਹੜਾ ਪਤਾ ਲੱਗਣ ਡਿਆ ਵਾ, ਆਪੇ ਮੁੜ ਕੇ ਮੰਗਦਾ ਰਹੂਗਾ ਇਹਦੇ ਕੋਲ, ਮੈਂ ਤੇ ਮੁੱਕਰ ਜਾਣਾ ਵਾ ਫੇਰ। ਦਸ ਹਜ਼ਾਰ ਰੁਪਈਆ ਉਹ ਨਾਲੇ ਉਹਨੂੰ ਸੂਟ ਲਿਆ ਕੇ ਦਿੰਦਾ ਵਾ ਤੇ ਨਾਲੇ ਸ਼ਹਿਰੋਂ ਹੋ ਆਉਂਦੇ।
ਹੋਰ ਸੋਨੇ ਪਾ ਕੀ ਹਾਲ ਆ?
ਬਸ ਵਧੀਆ, ਠੀਕ ਆ ਮਿੰਟੂ।
ਕਿੱਧ- ਕੰਮ ਹੀ ਕੋਈ, ਕਿੱਧਰ ਆਇਆ?
ਉਹ ਕੰਮ ਯਾਰ ਮੈਂ ਤੇਰੇ ਵੱਲ ਕੀ ਆਉਣਾ ਵਾ, ਮੈਨੂੰ ਨਾ ਪੈਸਿਆਂ ਦੀ ਥੋੜੀ ਜਿਹੀ ਲੋੜ ਸੀ ਤੇ ਮੈਂ ਕਿਹਾ ਚੱਲ ਭਾ ਨੂੰ ਪੁੱਛਣਾ ਵੀ ਜੇ ਤੇਰੀ ਗਰਜ ਪੂਰੀ ਹੋ ਗਈ ਆ ਤੇ ਜੇ ਬਣ ਗਏ ਆ ਤੇ ਮੈਨੂੰ ਦੇ ਛੱਡਦਾ ਤੂੰ।
ਹੂੰ। ਅੱਛਾ। ਯੋ ਮੈਂ ਸਵੇਰ ਦੇ ਲਵਲੀ ਨੂੰ ਫੜਾ ਆਇਆ ਵਾਂ। ਪੈਸੇ ਦੇ, ਹਾਂ, ਲਵਲੀ ਨੂੰ ਸਵੇਰ ਦੇ ਪੈਸੇ ਦੇ ਆਇਆ।
ਲਵਲੀ ਨੂੰ? ਅੱਛਾ, ਇਹ ਮਜ਼ਾਕ ਕਰਨ ਡਿਆ ਸਰਪੰਚ।
ਹਾਂਜੀ। ਨਹੀਂ ਨਹੀਂ, ਮੈਂ ਸਵੇਰ ਦੇ ਫੜਾ ਕੇ ਆਇਆ ਲਵਲੀ ਨੂੰ ਯਾਰ, ਦੱਸਿਆ ਨੀ ਤੈਨੂੰ ਲਵਲੀ ਨੇ?
ਯਾਰ ਲਵਲੀ ਨੇ ਨਹੀਂ ਮੇਰੇ ਨਾਲ ਗੱਲ ਕੀਤੀ।
ਨਹੀਂ, ਫਿਰ ਮੈਂ ਉਹਨੂੰ ਸਵੇਰ ਦੇ ਦੇ ਆਇਆ ਪੈਸੇ, ਦਸ ਹਜ਼ਾਰ ਰੁਪਇਆ ਦੇ ਆਇਆ ਲਵਲੀ ਨੂੰ ਮੈਂ।
ਅੱਛਾ, ਤੇ ਉਹ ਮੈਂ ਪੁੱਛਣ ਡਿਆ ਸੀ ਰਮਨ ਨੂੰ, ਮੈਂ ਕਿਹਾ ਵੀ ਕਿਤੇ ਮਿੰਟੂ ਤੈਨੂੰ ਤਾਂ ਨਹੀਂ ਫੜਾ ਗਿਆ?
ਹਾਂ।
ਕਹਿੰਦੀ ਨਹੀਂ ਨਹੀਂ, ਜੇ ਫੜਾ ਕੇ ਗਿਆ ਹੁੰਦਾ ਤਾਂ ਮੈਂ ਤੁਹਾਨੂੰ ਦੱਸ ਦੇਣਾ ਸੀ।
ਨਹੀਂ ਨਹੀਂ ਨਹੀਂ, ਮੈਂ ਮੈਨੂੰ ਕਹਿੰਦਾ ਇਹ ਡੈਡੀ ਘਰੇ ਹੀ ਆ ਤੇ ਮੈਂ ਉਹਨੂੰ ਫੜਾ ਦੋ ਪੈਸੇ, ਮੈਂ ਫੜਾ ਦੇਣਾ।
ਅੱਛਾ,
ਤੇ ਫਿਰ ਮੈਂ ਫੜਾ ਕੇ ਤੇ ਫਿਰ ਮੈਂ ਚੱਲ ਗਿਆ।
ਤੇ ਤੂੰ ਆ ਜਾਣਾ ਸੀ, ਨਾਲੇ ਚਾਹ ਪਾਣੀ ਪੀ ਲੈਂਦੇ।
ਨਹੀਂ, ਮੈਨੂੰ ਜਲਦੀ ਸੀ ਥੋੜ੍ਹੀ, ਮੈਂ ਜਾਣਾ ਸੀਗਾ, ਤੇ ਫਿਰ ਮੈਂ ਲਵਲੀ ਨੂੰ ਫੜਾਤਾ, ਫਿਰ ਲਵਲੀ ਨੇ ਉਹ ਪੈਸੇ ਹੀ।
ਅੱਛ- ਠੀਕ ਹੈ ਠੀਕ ਹੈ ਠੀਕ ਹੈ, ਚੱਲ ਕੋਈ ਨਹੀਂ, ਆਪੇ ਦੇ ਦੂਗਾ।
ਹਾਂ। ਆਹੋ, ਠੀਕ ਹੈ।
ਹਾਂ, ਬਸ ਵਧੀਆ।
ਹਾਂ, ਹੋਰ ਕੋਈ?
ਮੈਂ ਨਾ ਸ਼ਹਿਰ ਗਿਆ ਸੀ ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਲੰਘ ਜਾਂਦਾ ਵਾ।
ਠੀਕ, ਚੰਗਾ।
ਚੱਲ ਠੀਕ ਆ, ਚੰਗਾ ਫਿਰ।
ਮੇਰੀ ਗੱਲ ਸੁਣੋ, ਸੂਟ ਤੇ ਲੈ ਆਂਦੇ ਆ ਤੇ ਐਵੇਂ ਹੁਣ ਘਰ ਦੇ ਵਿੱਚ ਕਿਤੇ ਗੱਲਬਾਤ ਨਾ ਹੋਵੇ ਕੋਈ।
ਹਾਂ। ਹੂੰ। ਉਹ ਨਹੀਂ ਹੁੰਦੀ ਘਰ ਦੇ ਵਿੱਚ ਗੱਲਬਾਤ ਕੋਈ ਵੀ, ਤੂੰ ਚੁੱਪ ਕੀਤੀ ਰਹੀਂ।
ਉਹ ਤੁਹਾਨੂੰ ਪਤਾ ਸਹੀ, ਉਹ ਦੂਜੀ ਜਿਹੜੀ ਨਾ ਉਹ ਨਹੀਂ ਚੰਗੀ ਹੈਗੀ, ਮੰਮੀ ਨੇ ਤਾਂ ਕੋਈ ਨਹੀਂ ਗੱਲ ਕਰਨੀ।
ਤੂੰ ਚੁੱਪ ਕੀਤੀ ਰਹੀ ਨਾ, ਤੂੰ ਨਾ ਜਵਾਬ ਦੇਈਂ ਗਾੜੀ ਕੋਈ ਵੀ। ਜੇ ਜਵਾਬ ਦਿੱਤਾ ਨਾ ਤੇ ਫਿਰ ਇਹਨਾਂ ਨੇ ਔਖੇ ਹੋਣਾ ਹੀ।
ਮੈਂ ਤਾਂ ਕੁਛ ਕਹਿੰਦੀ ਨਹੀਂ ਆ ਹੁਣ, ਤੁਹਾਨੂੰ ਪਤਾ ਹੀ ਆ ਉਹਨਾਂ ਦਾ।
ਵੀ ਅਸੀਂ ਕਿਹੜੇ ਪੈਸੇ ਇਹਨਾਂ ਕੋਲ ਮੰਗੇ ਆ, ਅਸੀਂ ਆਪਣੇ ਕੋਲੋਂ ਖਰਚੇ ਆ।
ਚਲੋ ਫਿਰ ਵੇਖੀ ਜਾਊ ਹੁਣ ਜੋ ਹੋਊਗਾ।
ਆਹੋ, ਉਹਦਾ ਮੰਮੀ ਨੂੰ ਤੂੰ ਵਿਖਾਲ ਦੀ ਕਿ ਦਵਾਈ ਲਿਆਂਦੀ ਆ ਤੇ ਨਾਲ ਇਹ ਕਹਿਣ ਡੇ ਵੀ ਚੱਲ ਲੈ ਲਾ ਦੋ ਸੂਟ ਗਰਮੀ ਵਾਲੇ।
ਜੇ ਮ- ਜੇ ਮੰਮੀ ਕਹਿਣਗੇ ਨਾ ਤੇ ਮੈਂ ਕਹਿ ਦੂੰਗੀ ਮੰਮੀ ਹੁਣ ਜਿਹੜੀ ਚੀਜ਼ ਦੀ ਲੋੜ ਆ ਉਹ ਹੁਣ ਲੈਣੀ ਤੇ ਪੈਂਦੀ ਆ।
ਆਹੋ। ਉਹ ਨਹੀਂ ਕਹਿੰਦੀ ਮੰਮੀ ਕੁਛ ਵੀ, ਸੰਦੀਪ ਨੇ ਜ਼ਿਆਦਾ ਭੁੜਕਣਾ ਵਾ।
ਆਹ ਤੇ ਉਹ ਕਿਹੜੇ ਬਣਾਉਂਦੀ ਨਹੀਂ ਆ, ਜੇ ਕਰੂਗੀ ਤੇ ਫਿਰ ਮੈਂ ਕਰ ਲੂੰ ਗੱਲ ਆਪੇ।
ਆਹੋ, ਆਹ ਕਰ ਲਈ ਤੂੰ ਗੱਲ, ਇਹ ਆ ਵੀ ਮੰਮੀ ਗਾੜੀ ਨਾ ਬੋਲੀ।
ਨਾ, ਨਹੀਂ ਨਹੀਂ, ਮੰਮੀ ਨੂੰ ਨੀ ਕੁਛ ਵੀ ਕਹਿੰਦੀ।
ਆਹ
ਪੁੱਤ ਲੈ ਆਂਦੀ ਦਵਾਈ?
ਹਾਂਜੀ ਲਿਆਂਤੀ ਜੀ।
ਟੈਸਟ ਕੀਤੇ ਆ ਉਹਨੇ?
ਨਹੀਂ, ਟੈਸਟ ਨਹੀਂ ਕੀਤੇ, ਉਹਨੇ ਦਵਾਈ ਦੇ ਦਿੱਤੀ ਸੀ।
ਹਾਂ, ਅੱਛਾ ਅੱਛਾ,
ਆਹੋ,
ਚੱਲ ਉਹਨੂੰ ਕਹਿਣਾ ਚੱਜ ਦੀ ਦਵਾਈ ਦੇ, ਬੁਖਾਰ ਲੱਥਦਾ ਵੀ ਨੀ ਮੁੜ ਕੇ।
ਬੈਠੋ ਤੁਸੀਂ। ਉਹ ਆਹੋ ਆਂਦਾ ਸੀ ਤਿੰਨ ਕੁ ਦਿਨ ਖਾ ਕੇ ਤੇ ਆ ਜਾਇਓ ਮੁੜ ਕੇ।
ਹਾਂਜੀ, ਨਹੀਂ ਮੰਮੀ ਲਿਆਂਦੀ ਆ, ਹੁਣ ਕਹਿੰਦਾ ਸਹੀ ਫਰਕ ਪੈ ਜਾਊਗਾ।
ਆਹੋ।
ਉਦਾਂ ਵੀ ਕੁਛ ਆ ਮੌਸਮ ਜਿਹਾ ਚੇਂਜ ਵਾ ਨਾ, ਉਹਦਾ ਕਰਕੇ ਵੀ ਆਖਣ ਦੇ ਸੀ ਵੀ ਪੈ ਜਾਊਗਾ ਫਰਕ ਉਦਾਂ।
ਪੁੱਤ ਜੇ ਨਹੀਂ ਸੀ ਤੂੰ ਠੀਕ ਤੇ ਮੈਨੂੰ ਸਵੇਰ ਦਾ ਦੱਸਦੀ ਤੇ ਮੈਂ ਤੈਨੂੰ ਕਹਿੰਦੀ ਵੀ ਆਰਾਮ ਕਰ ਲਾ, ਤੂੰ ਕੰਮ ਕਰਨ ਡਈ ਆ ਸਵੇਰ ਦਾ।
ਨਹੀਂ ਨਹੀਂ ਅੰਮੀ ਜੀ, ਕੰਮ ਕਿੰਨਾ ਕੁ ਵਾ, ਕੰਮ ਕਰਦੇ ਕਿਹੜੇ ਥੱਕ ਜਾਈਦਾ ਵਾ। ਆ ਦਿੱਤੀ ਆ ਵੈਸੇ ਦਵਾਈ ਉਹਨੇ ਤੇ ਕਹਿੰਦੇ ਸੀ ਕਿ ਚੱਲ ਪੈ ਜਾਊਗਾ ਫਰਕ।
ਚੱਲ ਖਾ ਕੇ ਨਾ ਦਵਾਈ ਘੜੀ ਆਰਾਮ ਕਰ ਲਾ ਹੁਣ।
ਹਾਂਜੀ, ਆਹੋ, ਕੰਮ ਤੇ ਮੰਮੀ ਜੀ ਹੁਣ ਕਰਨਾ ਹੀ ਪੈਣਾ, ਕੀ ਕਰਨਾ ਵਾ। ਆਹ ਨਾ ਸੂਟ ਲਿਆਂਦਾ ਸੀ ਇੱਕ, ਵੇਖਿਓ ਸੋਹਣਾ ਵਾ।
ਨਹੀਂ ਬੜਾ ਸੋਹਣਾ ਵਾ ਸੂਟ ਤੇ।
ਹੈ ਨਹੀਂ ਸੀ ਘਰ ਪਾਉਣ ਵਾਲੇ, ਤੁਹਾਨੂੰ ਪਤਾ ਇਹੀ ਪਾਉਂਦੇ ਸੀ ਕਢਾਈ ਵਾਲੇ, ਤੇ ਹੁਣ ਗਰਮੀ ਜੀ ਹੋ ਗਈ ਆ ਤੇ ਮੈਂ ਚੱਲ ਘਰ ਪਾਉਣ ਲਈ ਸਿੰਪਲ ਜਿਹੇ ਪ੍ਰਿੰਟ ਵਾਲੇ ਲੈ ਆਉਂਦੀ ਆ।
ਨਹੀਂ ਸੋਹਣੇ ਆ।
ਇੱਕ ਆ ਜੇ ਆਹ ਅੰਮੀ ਜੀ ਤੁਹਾਡਾ ਲਿਆਂਦਾ ਵਾ ਇੱਕ, ਤੇ ਆਹ ਦੋ ਮੈਂ ਆਪਣੇ ਲਿਆਂਦੇ ਆ।
ਚੱਲ ਪੁੱਤ ਤੂੰ ਰਹਿਣ ਦਿੰਦੀ, ਆਪਣੇ ਲੈ ਆਉਂਦੀ, ਮੈਂ ਫੇਰ ਲੈ ਆਉਂਦੀ ਜਾ ਕੇ।
ਨਹੀਂ ਨਹੀਂ, ਫਿਰ ਕੀ ਆ ਅੰਮੀ ਜੀ, ਮੈਨੂੰ ਨਾ ਸੋਹਣਾ ਬੜਾ ਲੱਗਣ ਡਿਆ ਸੀ। ਆਹ ਵੇਖੋ ਪ੍ਰਿੰਟ ਵੀ ਕਿੰਨਾ ਸੋਹਣਾ ਵਾ, ਤੁਹਾਡੇ ਪਾਉਣ ਵਾਲਾ ਵਾ।
ਚੱਲ ਕੋਈ ਨੀ, ਸੋਹਣਾ ਵਾ, ਰੱਖ ਲਾ ਤੂੰ ਲਿਫਾਫੇ 'ਚ ਪਾ ਕੇ ਫਿਰ।
ਆਹੋ ਚੱਲ ਸਵਾ ਲਿਓ ਹੁਣ ਤਾਂ, ਸਵਾ ਕੇ ਪਾ ਲਿਓ ਇਹਨੂੰ।
ਕੋਈ ਗੱਲ ਨੀ, ਇਕੱਠੇ ਹੀ ਸੀਨੇ ਦੇ ਦਿਓ ਜਿੱਥੇ ਤੂੰ ਦੇਣੇ ਆ।
ਹਾਂਜੀ।
ਮੈਂ ਤੇ ਮੰਮੀ ਨੂੰ ਪੁੱਛਿਆ ਸੀ ਕਿ ਕਿੱਥੇ ਗਏ ਆ ਤੇ ਮੰਮੀ ਤੇ ਕਹਿਣ ਡੇ ਦਵਾਈ ਲੈਣ ਗਏ ਆ। ਇਹ ਤੇ ਸੂਟ ਲੈ ਕੇ ਆਈ ਆ, ਕਹਿਣ ਡਈ ਆ ਮੰਮੀ ਤੇਰੇ ਵਾਸਤੇ ਆ, ਆ ਦੋ ਮੈਂ ਆਪਣੇ ਲਈ ਲਿਆਈ ਆ। ਤੇ ਮੈਂ ਹੀ ਮਾੜੀ ਸੀ। ਕੋਈ ਗੱਲ ਨਹੀਂ, ਕਰਦੀ ਆ ਮੰਮੀ ਨਾਲ ਗੱਲ। ਉਦਾਂ ਤੁਸੀਂ ਕਹਿੰਦੇ ਆ ਕਿ ਭੈਣਾਂ ਭੈਣਾਂ ਬਣ ਕੇ ਰਿਹਾ ਕਰੋ, ਤੇ ਆਹ ਭੈਣ ਵੇਖ ਲਓ।
ਸੋਹਣੇ ਆ ਨਾ ਅੰਮੀ ਜੀ?
ਬੜੇ ਸੋਹਣੇ ਆ ਪੁੱਤ।
ਆਹੋ ਚਲੋ ਹੁਣ ਮੈਂ ਸੀਣੇ ਦੇ ਦਾਂਗੇ ਤੇ ਆਪੇ ਸੀ ਦੂਗੀ ਉਹ ਹਨਾ।
ਆਹੋ ਸੀਣ ਵਾਲੀ ਨੇ ਵੀ ਦਸ ਪੰਦਰਾਂ ਦਿਨ ਲਾ ਦੇਣੇ ਆ।
ਨਾ ਚਲੋ ਬੈਠੋ ਫਿਰ ਤੁਸੀਂ ਹੈਂ।
ਚੱਲ ਸੂਟ ਤੇ ਲਿਆਈ ਤੇ ਚੰਗਾ ਕੀਤਾ ਇਹਨੇ, ਜੇ ਮੇਰਾ ਲਿਆਈ ਸੀ ਤੇ ਇੱਕ ਸੰਦੀਪ ਦਾ ਵੀ ਲੈ ਆਉਂਦੀ, ਉਹਨੂੰ ਵੀ ਹੁੰਦਾ ਵੀ ਮੇਰੇ ਵਾਸਤੇ ਵੀ ਲਿਆਈ ਆ। ਹੁਣ ਜਦੋਂ ਉਹਨੂੰ ਪਤਾ ਲੱਗਣਾ ਵਾ ਵੀ ਆਪਣੇ ਵੀ ਲਿਆਈ ਆ ਤੇ ਮੰਮੀ ਦਾ ਵੀ ਇੱਕ ਲਿਆਈ ਆ, ਉਹਨੇ ਫਿਰ ਰੌਲਾ ਪਾਉਣਾ ਵਾ। ਜਾਣਾ ਤੁਸੀਂ ਕਿਤੇ?
ਮੈਂ ਥੋੜਾ ਜਿਹਾ ਕੰਮ ਜਾਣਾ ਸੀ ਕਿਤੇ।
ਹਾਂ।
ਕੋਈ ਕੰਮ ਆ?
ਨਹੀਂ ਨਹੀਂ, ਕੰਮ ਤਾਂ ਨੀਗਾ ਕੋਈ ਵੀ, ਓਦਾਂ ਹੀ ਮੈਂ ਪੁੱਛਣ ਡਈ ਆ ਵੀ ਡੇ ਸਾਫ਼ ਕਰਨ ਜਾਣ ਦੀ ਤਿਆਰੀ।
ਹਾਂ। ਮੈਂ ਸ਼ਹਿਰ ਜਾਣਾ ਸੀ।
ਚੱਲ ਹੋ ਆਓ ਫਿਰ ਸ਼ਹਿਰੋਂ।
ਤੇ ਲਵਲੀ ਹੁਣੇ ਕਿੱਥੇ ਆ?
ਲਵਲੀ ਕਹਿਣ ਡਿਆ ਸੀ ਵੀ ਹੋਰ ਰੁਪਿੰਦਰ ਨੀ ਗੀ ਠੀਕ, ਉਹਦਾ ਬੁਖਾਰ ਨੀ ਲੱਥਣ ਡਿਆ ਤੇ ਮੰਮੀ ਦਵਾਈ ਲਿਆਉਣੀ ਆ, ਤੇ ਇੱਥੇ ਪਿੰਡੋਂ ਤੇ ਲਿਆਂਦੀ ਦੋ ਤਿੰਨ ਵਾਰਾਂ ਤੇ ਨਹੀਂ ਫਰਕ ਪਿਆ, ਤੇ ਮੈਂ ਕਿਹਾ ਚੱਲ ਨਹੀਂ ਠੀਕ ਤੂੰ ਮੈਨੂੰ ਦੱਸਦਾ, ਤੇ ਸਵੇਰ ਦਾ ਕੰਮ ਧੰਦਾ ਕਰਨ ਡਈ ਆ, ਤੇ ਮੈਂ ਉਹਨੂੰ ਕਹਿੰਦੀ ਵੀ ਘੜੀ ਆਰਾਮ ਕਰ ਲਾ, ਆਪੇ ਦੂਜੀ ਕਰ ਲੈਂਦੀ, ਤੇ ਬੁਖਾਰ ਵਿੱਚ ਤੇ ਰੈਸਟ ਹੀ ਚਾਹੀਦੀ ਆ ਨਾ।
ਅੱਛਾ। ਉਹ ਅੱਜ ਕੱਲ ਦਾ ਬੁਖਾਰ ਲੱਗਦਾ ਵੀ ਕਿੱਥੇ ਆ।
ਤੇ ਹੁਣ ਆਂਦਾ ਵੀ ਸ਼ਹਿਰੋਂ ਲੈ ਆਉਂਦੇ ਆ, ਤੇ ਮੈਂ ਕਿਹਾ ਚੱਲ ਲੈ ਆ, ਰੁਪਈਆ ਪੰਜ ਸੌ ਮੈਂ ਦੇ ਦਿੱਤਾ ਸੀ, ਆਂਦਾ ਸੀ ਪੈਸਾ ਹੈ ਨੀ ਕੋਲ ਕੋਈ।
ਰਮਨ ਪੰਜ ਸੌ ਦਾ ਕੀ ਆਉਂਦਾ ਵਾ?
ਮੇਰੇ ਕੋਲ ਹੁਣ ਜਿੰਨੇ ਕੁ ਹੈਗੇ ਸੀ ਉਹਨੇ ਕੁ ਮੈਂ ਫੜਾ ਤੇ, ਤੁਸੀਂ ਘਰ ਹੈ ਨਹੀਂ, ਘਰ ਹੁੰਦੇ ਤਾਂ ਤੁਹਾਡੇ ਕੋਲ ਲੈ ਦਿੰਦੀ ਮੈਂ।
ਤੇ ਸੰਦੀਪ ਕੋਲ ਲੈ ਦਿੰਦੀ ਤੂੰ।
ਤੇ ਸੰਦੀਪ ਨੇ ਸੌਖੇ ਦੇ ਦੇਣੇ ਸੀ, ਸੌ ਗੱਲ ਕਰਨੀ ਸੀ ਵੀ ਉਹ ਚੱਲੀ ਆ ਤੇ ਮੈਂ ਕਿਉਂ ਦੇਵਾਂ।
ਯਾਰ ਇੱਕ ਦੂਜੇ ਦੀ ਲੋੜ ਤੇ ਪੈ ਹੀ ਜਾਂਦੀ ਆ, ਤੇ ਜੇ ਦੇ ਵੀ ਦਿੰਦੀ ਤੇ ਮੈਂ ਸ਼ਹਿਰੋਂ ਆਣ ਕੇ ਦੇ ਦੇਣੇ ਸੀ।
ਚੱਲ ਕੋਈ ਗੱਲ ਨੀ, ਥੋੜੇ ਬਹੁਤੇ ਕੀਤਾ ਉਹਦੇ ਕੋਲ ਹੋਣ ਹੀ ਪਹਿਲਾਂ, ਤਾਂ ਕਰਕੇ ਇਹਨੇ ਮੰਗੇ, ਨਹੀਂ ਤਾਂ ਮੰਗ ਹੀ ਲੈਣੇ ਸੀ।
ਤੇ ਦੂਜਾ ਕਰਨ ਡਿਆ?
ਦੂਜਾ ਅੰਦਰ ਹੀ ਆ, ਚਾਹ ਪੀਣ ਡਿਆ ਵਾ।
ਤੇ ਉਹਨੂੰ ਕਹਿਣਾ ਕਿਤੇ ਪੱਠਾ ਦੱਥਾ ਪਾ ਲੈਂਦਾ।
ਕੋਈ ਗੱਲ ਨੀ, ਮੈਂ ਕਹਿੰਦੀ ਆ ਪਾ ਲੈਂਦਾ ਵਾ।
ਆਹੋ ਵੀ ਕਿਤੇ ਬੁੱਢੀਆਂ ਲਾਗੋਂ ਵੀ ਉੱਠ ਜਾਇਆ ਕਰੋਗੇ, ਇਹਨਾਂ ਦੇ ਲਾਗੇ ਹੀ ਜੁੜੇ ਰਹਿੰਦੇ ਜੇ।
ਹਾਂ ਗੱਲ ਮੈਂ ਹੀ ਕਹਿਣੀ ਹੁੰਦੀ ਆ, ਮੈਂ ਕਵਾਂ ਤਾਂ ਕਹਿੰਦੇ ਮੰਮੀ ਨੂੰ ਚੁੱਭਦੀ ਆ ਗੱਲ, ਜਦੋਂ ਅਸੀਂ ਬਹਿ ਜਾਂਦੇ ਆ ਤਾਂ ਆਪ ਕਿਹਾ ਕਰੋ ਨਾ, ਤੁਸੀਂ ਵੀ ਪਿਓ ਜੇ ਹੁਣ।
ਉਹ ਪਿਓ ਤਾਂ ਮੈਂ ਹੈਗਾ, ਪਰ ਮੇਰੀ ਮੰਨ ਮੰਨਣ ਤੇ ਤਾਂ ਹੀ ਆ।
ਮੰਨਣੀ ਕਿੱਦਾਂ ਵਾ ਉਹਨਾਂ ਨੇ, ਜੇ ਕਹੋਗੇ ਤਾਂ ਮੰਨਣਗੇ, ਜਦੋਂ ਕਹਿਣਾ ਹੀ ਕੁਛ ਨੀ ਮੰਨਣਾ ਕਿੱਥੋਂ ਆ।
ਕਹਿਣਾ ਯਾਰ ਹੁਣ ਬਾਰ-ਬਾਰ ਰੋਜ਼ ਕਿਹਾ ਕਰਾਂ, ਜਾਂ ਤੇ ਨਿਆਣੇ ਹੋਣ ਤੇ ਬੰਦਾ ਕਹਿ ਦੇ। ਰਮਨ ਮੈਂ ਤੇਰੇ ਨਾਲ ਗੱਲ ਕਰਨੀ ਸੀ, ਮੈਂ ਨਾ ਮਿੰਟੂ ਨੇ ਪੈਸੇ ਲਏ ਸੀ ਮੇਰੇ ਕੋਲ ਹਧਾਰੇ ਥੋੜੇ ਜਿਹੇ, ਤੇ ਉਹ ਤੈਨੂੰ ਫੜਾ ਤੇ ਨਹੀਂ ਗਿਆ ਕਿਤੇ ਘਰ?
ਅੱਛਾ। ਨਹੀਂ ਨਹੀਂ, ਉਹ ਤੇ ਨਹੀਂ ਘਰ ਆਇਆ, ਨਾ ਪੈਸੇ ਦੇ ਕੇ ਗਿਆ ਵਾ।
ਯਾਰ ਮੈਂ ਉਹਨੂੰ ਪੁੱਛਿਆ ਤੇ ਕਹਿੰਦਾ ਮੈਂ ਘਰ ਫੜਾ ਗਿਆ ਵਾਂ, ਤੇ ਦੱਸਿਆ ਉਹਨੇ ਮੈਨੂੰ ਹੈ ਨਹੀਂ ਵੀ ਕਿਹਨੂੰ ਫੜਾ ਗਿਆ ਕਿਹਨੂੰ ਨਹੀਂ।
ਉਹ ਨਹੀਂ ਫੜਾ ਕੇ ਗਿਆ ਹੋਣਾ, ਉਹ ਹੈ ਮਜ਼ਾਕੀਆ ਜਿਹਾ ਵਾ, ਪਤਾ ਤਾਂ ਤੁਹਾਨੂੰ ਉਹਦਾ ਹੈਗਾ ਵਾ, ਜਾਣ ਕੇ ਉਹਨੇ ਮਜ਼ਾਕ ਦੇ ਵਿੱਚ ਨਾ ਤੁਹਾਨੂੰ ਗਲੋਂ ਲਾਤਾ ਹੋਣਾ ਵਾ। ਏਦਾਂ ਲਾਰਿਆਂ ਲੱਪਿਆਂ ਵਿੱਚ ਨਾ ਮੈਨੂੰ ਲੱਗਦਾ ਉਹਨੇ ਮਹੀਨਾ ਫੇਰ ਲੰਘਾ ਦੇਣਾ ਵਾ।
ਉਹ ਤਾਂ ਮੈਂ ਤਾਂ ਸੋਚਿਆ ਵੀ ਦੇ ਗਿਆ ਹੋਣਾ, ਫਿਰ ਚੱਲ ਮਜ਼ਾਕ 'ਚ ਗੱਲ ਕਰ ਗਿਆ ਹੋਣਾ। ਤੇ ਕੋਈ ਨਹੀਂ ਮੈਂ ਆਣ ਕੇ ਨਾ ਸ਼ਹਿਰੋਂ ਤੇ ਫਿਰ ਕਰਦਾ ਉਹਦੇ ਨਾਲ ਗੱਲ।
ਚਲੋ ਸ਼ਹਿਰੋਂ ਆਣ ਕੇ ਤੇ ਫੇਰਾ ਮਾਰਿਓ, ਕੋਈ ਚੀਜ਼ ਵਸਤ ਲਿਆਈਏ, ਗਰਮੀ ਵਾਲੇ ਕੱਪੜੇ ਕੁੱਪੜੇ ਲਿਆਉਣ ਵਾਲੇ ਆ, ਨਾਲੇ ਮੈਂ ਇਹਨਾਂ ਨੂੰ ਲਿਆ ਕੇ ਦਵਾਂ ਕੁੜੀਆਂ ਨੂੰ ਤੇ ਨਾਲੇ ਮੈਂ ਆਪ ਲਿਆਵਾਂ।
ਹਾਂ ਲਿਆ ਦਿੰਦੇ ਹਾਂ। ਕੋਈ ਨਹੀਂ ਲਿਆ ਦਿੰਦੇ ਹਾਂ, ਲਿਆ ਦਿੰਦੇ ਹਾਂ। ਯਾਰ ਮੈਨੂੰ ਤਾਂ ਕਹਿੰਦਾ ਸੀ ਮੈਂ ਘਰ ਫੜਾ ਗਿਆ ਵਾ, ਬਾਕੀ ਰਮਨ ਵਾਲੀ ਗੱਲ ਸਹੀ ਆ, ਇਹ ਤਾਂ ਮਜ਼ਾਕ 'ਚ ਹੀ ਕਿਹਾ ਗਿਆ ਵਾ। ਚੱਲ ਕੋਈ ਨਹੀਂ ਹੁਣ ਸ਼ਹਿਰ ਹੋ ਕੇ ਆਉਣਾ ਤੇ ਫਿਰ ਮੈਂ ਵੇਖਦਾ ਜਾਨਾ ਇਹਦੇ ਵੱਲ।
ਨਹੀਂ ਨਹੀਂ ਭੈਣ ਜੀ, ਬੜੀਆਂ ਚੰਗੀਆਂ ਵਾ, ਕਰਦੀਆਂ ਸਾਰਾ ਕੰਮ। ਵਿਹਲੇ ਵੀ ਕਿੱਥੇ ਬੈਠਾ ਜਾਂਦਾ ਵਾ, ਲਾਗੋਂ ਫੇਰ ਮਾੜਾ ਮੋਟਾ ਤਾਂ ਕਰਾਉਣਾ ਹੀ ਪੈਂਦਾ, ਕਰਾ ਦਿੰਦੀ ਹੁੰਦੀ ਆ। ਹਾਂ ਨਹੀਂ ਨਹੀਂ ਚੰਗੀਆਂ ਵਾ, ਰਲ ਮਿਲ ਕੇ ਕੱਢੀ ਜਾਂਦੀਆਂ ਟਾਈਮ ਆਪਣਾ। ਮਾਰਿਓ ਫੇਰਾ।
ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਮੰਮੀ ਕਿਹਦਾ ਫੋਨ ਆਉਣ ਡਿਆ ਸੀ?
ਫੋਨ ਤੇਰੀ ਮਾਸੀ ਦਾ ਆਉਣ ਡਿਆ ਸੀ, ਪੁੱਛਣ ਡਈ ਆਂਦੀ ਠੀਕ ਠਾਕ ਆ, ਫੇਰਾ ਹੀ ਨਹੀਂ ਮਾਰਿਆ।
ਅੱਛਾ ਅੱਛਾ।
ਮੈਂ ਫੇਰਾ ਕੀ ਮਾਰਨਾ ਸੀਗਾ, ਨਿਕਲਿਆ ਨਹੀਂ ਗਿਆ ਘਰੋਂ।
ਤੇ ਮਾਸੀ ਨੇ ਕਹਿਣਾ ਤੁਸੀਂ ਆ ਜਾਂਦੇ।
ਕਿਹਾ ਤਾਂ ਹੈਗਾ ਵਾ, ਆਖਣ ਡਈ ਸੀ ਵੀ ਤੁਹਾਡਾ ਟਾਈਮ ਨਹੀਂ ਤੇ ਮੈਂ ਆ ਜਾਊਂਗੀ ਫਿਰ।
ਕਿੰਨਾ ਚਿਰ ਹੋ ਗਿਆ ਆਏ ਨਹੀਂ ਕਦੀ। ਅੱਛਾ ਅੱਛਾ।
ਹਾਂ ਹਾਂ ਦੱਸ ਪੁੱਤ।
ਤੇ ਮੈਂ ਤੁਹਾਡੇ ਵੱਲ ਆਈ ਸੀ, ਤੁਸੀਂ ਤੇ ਕਹਿਣ ਡੇ ਸੀ ਕਿ ਉਹ ਦਵਾਈ ਲੈਣ ਗਏ ਆ, ਉਹ ਤੇ ਸੂਟ ਵਿਖਾਉਣ ਡਈ ਤੁਹਾਨੂੰ।
ਵੇਖ ਸੰਦੀਪ, ਜਿੰਨਾ ਕੁ ਮੈਨੂੰ ਉਹਨੇ ਦੱਸਿਆ ਨਾ ਓਨਾ ਕੁ ਮੈਂ ਤੈਨੂੰ ਦੱਸਤਾ। ਮੇਰੇ ਵੱਲ ਆਇਆ ਸੀ ਲਵਲੀ, ਰੁਪਿੰਦਰ ਨੇ ਤੇ ਮੈਨੂੰ ਕੋਈ ਦੱਸਿਆ ਹੀ ਨਹੀਂ।
ਅੱਛਾ।
ਆਂਦਾ ਸੀਗਾ ਵੀ ਉਹ ਠੀਕ ਨਹੀਂ ਗੀ ਤੇ ਪਿੰਡੋਂ ਦਵਾਈ ਲਿਆਂਦੀ ਆ, ਫਰਕ ਨਹੀਂ ਪਿਆ ਤੇ ਸ਼ਹਿਰ ਚੱਲੇ ਆ। ਫਿਰ ਰੁਪਈਆ ਮੈਂ ਪੰਜ ਸੌ ਦਿੱਤਾ ਸੀਗਾ। ਮੈਂ ਵੀ ਲਕਾ ਨਾ ਰੱਖਣਾ ਵਾ ਤੇ ਨਾ ਰੱਖਣ ਦੀ ਮੈਨੂੰ ਲੋੜ ਵਾ, ਤੇ ਸੂਟ ਮੈਨੂੰ ਨਹੀਂ ਪਤਾ ਵੀ ਕਿੱਥੋਂ ਲਿਆਏ ਆ ਤੇ ਕਿੱਥੋਂ ਉਹਨਾਂ ਪੈਸੇ ਲਏ ਆ।
ਤੇ ਸੂਟਾਂ ਵਾਸਤੇ ਕਿੱਥੋਂ ਪੈਸੇ ਆ ਗਏ ਜੇ ਦਵਾਈ ਵਾਸਤੇ ਨਹੀਂ ਹੈਗੇ ਤੇ?
ਮਹਾਰਾਜ ਜਾਣੇ, ਨਾ ਉਹਨੇ ਮੇਰੇ ਨਾਲ ਨਾਂ ਲਿਆ ਤੇ ਨਾ ਮੈਂ ਉਹਨੂੰ ਪੁੱਛਿਆ ਹੀ ਆ।
ਤੇ ਮੰਮੀ ਆਪਣੇ ਦੋ ਸੂਟ ਲੈ ਆਈ, ਤੁਹਾਡਾ ਲੈ ਆਈ, ਤੇ ਮੈਂ ਹੀ ਮਾੜੀ ਸੀ?
ਵੇਖ ਪੁੱਤ, ਇਸ ਗੱਲ ਦਾ ਨਾ
ਗੱਲ ਤੇ ਫੇਰ ਉਹਨੇ ਉਹ ਕੀਤੀ ਨਾ ਬਗਾਨਿਆਂ ਵਾਲੀ।
ਮੈਨੂੰ ਗੁੱਸਾ ਤੇ ਲੱਗਾ, ਉਹਨੂੰ ਤਾਂ ਨਹੀਂ ਮੈਂ ਕਿਹਾ, ਤੇ ਮੈਂ ਬਾਅਦ ਵਿੱਚ ਸੋਚਿਆ ਵੀ ਜੇ ਤੂੰ ਆਪਣੇ ਦੋ ਲਿਆਈ ਆ ਤੇ ਇੱਕ ਉਹਦਾ ਲਿਆਉਂਦੀ, ਤੇ ਕਹਿੰਦੀ ਮੰਮੀ ਤਿੰਨਾਂ ਜਾਣੀਆਂ ਦਾ ਇੱਕ ਇੱਕ ਲਿਆਂਦਾ ਵਾ। ਚੱਲ ਤੈਨੂੰ ਵੀ ਗੁੱਸਾ ਨਾ ਹੁੰਦਾ, ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰ, ਤੁਹਾਨੂੰ ਮੈਂ ਦਊਂਗੀ ਪੈਸੇ ਤੇ ਦੋਵੇਂ ਜਾਣੇ ਜਾਇਓ ਤੇ ਮਨਪਸੰਦ ਦੇ ਬਣਾ ਲਿਆ ਤੂੰ ਆਪਣੇ।
ਮੰਮੀ ਉਹ ਗੱਲ ਨਹੀਂ ਹੈਗੀ, ਤੁਸੀਂ ਕਹਿੰਦੇ ਸੀ ਨਾ ਭੈਣਾਂ ਭੈਣਾਂ ਬਣ ਕੇ ਰਿਹਾ ਕਰੋ, ਤੇ ਭੈਣ ਨੇ ਆਹ ਰੰਗ ਵਿਖਾਏ ਵੇਖ ਲਓ। ਜਿੱਦਣ ਇਹ ਵਿਆਹੀ ਆਈ ਸੀ ਇੱਥੇ, ਮੈਂ ਸੂਟ ਲਿਆ ਕੇ ਦਿੱਤੇ ਸੀ ਨਾ, ਚੇਚੇ ਸੀਨੇ ਵੀ ਦੇ ਕੇ ਆਈ ਸੀ ਕਿ ਚੱਲ ਕੋਈ ਗੱਲ ਨਹੀਂ, ਜਿੱਦਾਂ ਦੀ ਮੈਂ ਵਾਂ ਉਦਾਂ ਦੀ ਉਹ ਵਾ।
ਇਹ ਤੇ ਵੇਖ ਪੁੱਤ, ਇਹ ਤੇ ਆਪੋ ਆਪਣੀ ਸੋਚਣੀ ਆ, ਤੇਰੀ ਕਿੱਦਾਂ ਦੀ ਆ, ਉਹਦੀ ਕਿੱਦਾਂ ਦੀ ਆ।
ਉਹਨੇ ਤੇ ਦੂਜ ਪਾਤੀ।
ਤੂੰ ਸੋਚਿਆ ਵੀ ਇਹ ਮੇਰੇ ਵਰਗੀ ਆ ਤੇ ਮੈਂ ਕੱਪੜੇ ਲਿਆ ਦਿੰਨੀ ਆ। ਜੇ ਉਹਦਾ ਦਿਮਾਗ ਕੰਮ ਕਰਦਾ, ਤਿੰਨ ਲਿਆਈ ਸੀ ਤਾਂ ਆਂਦੀ ਮੰਮੀ ਤਿੰਨਾਂ ਜਾਣੀਆਂ ਦਾ ਇੱਕ ਇੱਕ ਆ, ਤੇ ਮੈਨੂੰ ਕਿਹੜਾ ਤੁਹਾਡਾ ਫਿਕਰ ਨੀ ਗਾ ਹੈਗਾ। ਮੈਂ ਵੀ ਸਗੋਂ ਕਹਿਣ ਡਈ ਹਾਂ।
ਚਲੋ ਮੰਮੀ, ਇਹ ਤੇ ਹੱਥ ਨੂੰ ਹੱਥ ਹੀ ਆ। ਹੁਣ ਮੈਂ ਕੱਲ ਨੂੰ ਕੋਈ ਚੀਜ਼ ਲਿਆਉਂਗੀ ਤੇ ਆਪਣੀ ਲੈ ਆਇਆ ਕਰੂੰਗੀ, ਇਹਲੀ ਨਾ ਲਿਆਉਂਗੀ ਫਿਰ।
ਚੱਲ ਕੋਈ ਗੱਲ ਨੀ, ਮੈਂ ਤੈਨੂੰ ਅੱਗੇ ਵੀ ਕਿਹਾ ਨਾ ਗੁੱਸਾ ਨਾ ਕਰ, ਪੈਸੇ ਤੈਨੂੰ ਦੇ ਦੂੰਗੀ ਦਲਜੀਤ ਨਾਲ ਜਾ ਕੇ ਨਾ ਤੇ ਗਰਮੀ ਵਾਲੇ ਜਿੱਦਾਂ ਦੇ ਲਿਆਉਣੇ ਲੈ ਆਵੀਂ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਮੈਨੂੰ ਨਹੀਂ ਸੂਟ ਚਾਹੀਦੇ।
ਲੈ ਦੱਸ, ਇਹ ਤੇ ਮੇਰੇ ਨਾਲ ਗੁੱਸਾ ਕਰਨ ਡਈ ਆ, ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਨਾ ਮੈਂ ਪੈਸੇ ਦਿੱਤੇ ਆ ਤੇ ਨਾ ਮੈਂ ਘਲਾਇਆ ਵਾ। ਮੈਨੂੰ ਤਾਂ ਦਵਾਈ ਕਹਿ ਕੇ ਗਏ ਆ ਤੇ ਦਵਾਈ ਲਿਆ ਕੇ ਇੰਨੀ ਗੱਲ ਵਿਖਾਲਤੀ ਤੇ ਨਾਲ ਹੀ ਕੱਪੜੇ ਵਿਖਾਲਤੇ ਆ, ਤੇ ਮੈਂ ਹੁਣ ਕੀ ਆਂਦੀ? ਮੇਰੇ ਭਾ ਦਾ ਤਾਂ ਸਗੋਂ ਸਿਆਪਾ ਪੈ ਗਿਆ। ਉਹ ਜਿਹੜਾ ਮੇਰਾ ਲਿਆਈ ਆ ਨਾ, ਮੈਂ ਵੀ ਕਹਿਣਾ ਤੂੰ ਹੀ ਸਵਾ ਲਾ, ਮੈਨੂੰ ਰਹਿਣ ਦੇ। ਤੇ ਮੈਂ ਇਹਨਾਂ ਦੇ ਪਿਓ ਕੋਲ ਪੈਸੇ ਲੈ ਕੇ ਨਾ ਜਾ ਕੇ ਨਾਲੇ ਇਹਨੂੰ ਲਿਆ ਦਿੰਨੀ ਆ ਤੇ ਨਾਲੇ ਆਪ ਲੈ ਆਉਂਗੀ। ਪਰ ਨਾ ਇੱਕ ਗੱਲ ਸੋਚਣ ਵਾਲੀ ਆ, ਮੈਨੂੰ ਕਹਿਣ ਡਿਆ ਸੀ ਦਵਾਈ ਵਾਸਤੇ ਮੇਰੇ ਕੋਲ ਪੈਸੇ ਹੈ ਨੀ ਗੇ, ਤੇ ਸੂਟ ਉਹਨੂੰ ਤਿੰਨ ਲੈ ਤੇ ਆ, ਇਹਦੇ ਕੋਲ ਕਿੱਥੋਂ ਪੈਸੇ ਆਏ ਹੋਣਗੇ? ਚੱਲ ਕੀ ਪਤਾ ਕਿਤੇ ਰੱਖੇ ਰਖਾਏ ਇਹਦੇ ਕੋਲ ਹੋਣ, ਲੈ ਆਇਆ ਹੋਊਗਾ ਕਿਤੇ, ਮੈਨੂੰ ਕੀ, ਜਦੋਂ ਮੈਨੂੰ ਦੱਸਿਆ ਪੁੱਛਿਆ ਨੀਗਾ। ਮੇਰੇ ਵਾਸਤੇ ਤੇ ਲੈ ਹੀ ਆਇਆ ਨਾ, ਪਰ ਮੈਂ ਲੈਣਾ ਨੀਗਾ। ਜੇ ਮੈਂ ਸਵਾ ਲਿਆ ਨਾ, ਸੰਦੀਪ ਨੇ ਵੀ ਨਾਰਾਜ਼ ਹੋ ਜਾਣਾ ਵਾ। ਤੇ ਗੱਲ ਤੇ ਸੰਦੀਪ ਦੀ ਵੀ ਠੀਕ ਵਾ ਵੀ ਤਿੰਨ ਲਿਆਈ ਤੇ ਇੱਕ ਇੱਕ ਕਰ ਲੈਂਦੀ। ਉਹ ਆਂਦੀ ਹੋਣੀ ਆ ਮਾਤਾ ਨੇ ਗੱਲ ਕਰਨੀ ਆ ਤੇ ਮਾਤਾ ਦਾ ਲੈ ਜਾਂਦੀ ਆ। ਪਰ ਲਵਲੀ ਵਾਸਤੇ ਵੀ ਇਹ ਗੱਲਾਂ ਚੰਗੀਆਂ ਨਹੀਂ ਆ, ਏਦਾਂ ਘਰ ਵਿੱਚ ਨਾ ਫਾਟਕ ਪੈਂਦੇ ਆ।
ਤੁਸੀਂ ਫੋਨ ਫੜ ਕੇ ਬੈਠੇ ਰਿਹਾ ਕਰੋ, ਬਾਹਰ ਦੀ ਵੀ ਖਬਰ ਲੈ ਲਿਆ ਕਰੋ ਕੋਈ। ਬਾਹਰ ਕੀ ਬਣ ਡਿਆ ਵਾ?
ਬਾਹਰ ਕੀ ਕਰਨਾ, ਧੁੱਪ ਹੀ ਬੜੀ ਬਾਹਰ ਤੇ।
ਮੇਰੀ ਗੱਲ ਸੁਣੋ, ਉਦਾਂ ਤੁਸੀਂ ਕਹਿੰਦੇ ਉਹਨਾਂ ਪਿਆਰ ਨਾਲ ਰਿਹਾ ਕਰ, ਤੇ ਉਹਨੇ ਪਿਆਰ ਵਾਲੇ ਕੰਮ ਕੀਤੇ ਅੱਜ?
ਹਾਂਜੀ। ਓਏ ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਮੈਂ ਮੰਮੀ ਨੂੰ ਪੁੱਛਿਆ ਤੇ ਮੰਮੀ ਕਹਿੰਦੇ ਦਵਾਈ ਲੈਣ ਗਏ ਆ, ਪੰਜ ਸੌ ਰੁਪਇਆ ਮੰਮੀ ਕੋਲ ਕਿਤੇ ਖੜਿਆ ਹੋਣਾ ਵਾ।
ਲਵਲੀ ਹੋਣੀ?
ਹਾਂਜੀ।
ਅੱਛਾ।
ਦਵਾਈ ਵਾਸਤੇ ਪੈਸੇ ਹੈਨੀ ਆ ਤੇ ਤਿੰਨ ਤਿੰਨ ਸੂਟ ਚੁੱਕ ਕੇ ਲਿਆਈ ਉਹ। ਚੱਲ ਜੇ ਲੈ ਕੇ ਆਈ ਆ ਸੂਟ, ਮੈਂ ਇਹ ਨਹੀਂ ਕਹਿੰਦੀ ਕਿ ਕਿਉਂ ਲਿਆਈ ਆ, ਮੰਮੀ ਵਾਸਤੇ ਲੈ ਆਈ, ਦੋ ਸੂਟ ਆਪਣੇ ਲੈ ਆਈ, ਤੇ ਮੈਂ ਮਾੜੀ ਸੀ?
ਉਹ ਫੇਰ ਕੀ ਹੋ ਗਿਆ?
ਮੈਂ ਵੀ ਤੇ ਘਰ ਚੋਂ ਹੀ ਆ ਨਾ।
ਸੰਦੀਪ, ਇਹ ਉਹਦੀ ਆਪਣੀ ਸੋਚ ਆ ਨਾ, ਉਹਨੂੰ ਸੋਚਣਾ ਚਾਹੀਦਾ ਸੀ।
ਤੇ ਜੇ ਇਦਾਂ ਕਿਤੇ ਮੈਂ ਕੀਤਾ ਹੁੰਦਾ ਨਾ, ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਸੀ।
ਉਹ ਚੱਲ ਕੋਈ ਗੱਲ ਨਹੀਂ, ਤੇਰੇ ਕੋਲ ਸੂਟ ਹੈਗੇ ਹੀ ਆ।
ਗੱਲ ਸੂਟਾਂ ਦੀ ਨਹੀਂ ਹੁੰਦੀ, ਇਹੋ ਜਿਹੀ ਨੂੰ ਮੈਂ ਭੈਣ ਬਣਾਉਣਾ ਵਾ।
ਇਹ ਤਾਂ ਲਵਲੀ ਸੋਚਦਾ ਜਾਂ ਉਹ ਸੋਚਦੀ, ਹੁਣ ਮੈਂ ਕਹਿਣਾ ਉਹਨਾਂ ਨੂੰ ਜਾ ਕੇ।
ਲਵਲੀ ਉਦੋਂ ਤਾਂ ਬੜਾ ਕਰਦਾ ਹੁੰਦਾ ਸੀ, ਭਾਬੀ ਮੈਨੂੰ ਪੈਸੇ ਦੇ ਦੇ, ਭਾਬੀ ਮੈਨੂੰ ਆਹ ਦੇ ਦੇ, ਚੋਰੀ ਚੀਜ਼ ਦਿੰਨੀ ਹੁੰਨੀ ਸੀ, ਨਾਲੇ ਗਾਲਾਂ ਖਾਂਦੀ ਹੁੰਨੀ ਸੀ।
ਸੰਦੀਪ, ਹੁਣ ਤੱਕ ਵੱਧ ਥੋੜੀ ਪਾਉਣਾ ਵਾ, ਉਹ ਲੈਂਦੇ ਕੋਈ ਗੱਲ ਨਹੀਂ, ਸੀ ਲੈਂਦੇ ਉਹਨੂੰ।
ਸੀ ਲੈਂਦੇ, ਮੇਰਾ ਕਪੱਤ ਤੁਹਾਨੂੰ ਦਿਖਦਾ ਵਾ, ਹੁਣ ਨਹੀਂ ਜਾ ਕੇ ਤੁਹਾਡੇ ਕੋਲ ਪੁੱਛਿਆ ਜਾਂਦਾ ਕਿ ਆਪਣੇ ਸੂਟ ਲੈ ਆਈ ਆ।
ਮੈਂ ਹੁਣ ਇਹ ਜਾ ਕੇ ਪੁੱਛਾਂ ਸੰਦੀਪ ਨੇ ਸੂਟ ਕਿਉਂ ਨੀ ਲੈ ਕੇ ਆਈ?
ਤੇ ਪੁੱਛੋ ਜਾ ਕੇ।
ਉਹ ਮੈਂ ਨਹੀਂ ਜਾ ਕੇ ਪੁੱਛਣਾ, ਠੀਕ ਹੈ ਨਾ? ਤੈਨੂੰ ਸੂਟ ਚਾਹੀਦੇ ਆ ਨਾ, ਸਵੇਰੇ ਚੱਲ ਜੀ ਮੇਰੇ ਨਾਲ, ਜਿੰਨੇ ਮਰਜ਼ੀ ਲੈ ਆਵੀਂ।
ਮੈਂ ਨਹੀਂ ਕਿਸੇ ਦੇ ਸੂਟਾਂ ਤੇ ਆਈ, ਠੀਕ ਹੈ ਨਾ? ਮੈਨੂੰ ਲੋੜ ਲੈ ਆਉਂਗੀ ਜਦੋਂ ਲੋੜ ਹੋਊਗੀ।
ਉਹ ਗੱਲ ਸੂਟਾਂ ਦੀ ਹੋਰ ਕਾਹਦੀ ਗੱਲ ਵਾ, ਸੂਟ ਲੈ ਆਵਾਂਗੇ ਜਾ ਕੇ ਸਵੇਰੇ।
ਗੱਲ ਤੇ ਫੇਰ ਉਹੋ ਹੀ ਹੋ ਗਈ ਨਾ, ਜੇ ਉਹ ਕੰਮ ਮੈਂ ਕੀਤਾ ਹੁੰਦਾ ਤੇ ਕੀ ਕਰਨਾ ਹੈ ਤੁਸੀਂ? ਤੁਸੀਂ ਆਪ ਹੀ ਦੱਸ ਦਿਓ।
ਕਰਨਾ ਮੈਂ ਕੀ, ਅਸੀਂ ਤੇ ਚਾਹੁੰਦੇ ਘਰ ਚੋਂ ਕਪੱਤ ਮੁੱਕ ਜੇ, ਪਰ ਕੋ ਨਾ ਕੋ ਹੁੰਦਾ ਹੀ ਰਹਿੰਦਾ, ਹੁੰਦਾ ਹੀ ਰਹਿੰਦਾ ਬਸ।
ਕਪੱਤ ਤੇ ਉਹ ਆਪ ਕਰਦੀ ਆ, ਹੁਣ ਮੈਂ ਕੋਈ ਗੱਲ ਕੀਤੀ ਸੀ?
ਹੁਣ ਮੈਂ ਉਹਦੇ ਜਾ ਕੇ ਸਿਰ ਮਾਰਦਾ, ਕੀ ਕਹਾਂ ਜਾ ਕੇ ਉਹਨਾਂ ਨੂੰ ਵੀ ਸੰਦੀਪ ਲਈ ਸੂਟ ਨਹੀਂ ਲੈ ਕੇ ਆਏ?
ਕੱਲ ਤੋਂ ਮੈਂ ਕੋਈ ਸਮਾਨ ਲੈ ਆਵਾਂ, ਕੱਲ ਨੂੰ ਜੇ ਮੈਂ ਕੁਝ ਲੈਣ ਦਾ ਨਾ ਆਪਣੇ ਵਾਸਤੇ, ਇਹ ਨਹੀਂ ਕਹਿਣਾ ਉਹਦੇ ਵਾਸਤੇ ਵੀ ਲੈ। ਮੇਰੇ ਕੋਲ ਨਹੀਂ ਲਈਆਂ ਜਾਂਦੀਆਂ ਚੀਜ਼ਾਂ, ਠੀਕ ਆ ਨਾ? ਜਿੱਦਾਂ ਦਾ ਉਹ ਵਰਤਾਓ ਕਰੂਗੀ ਨਾ, ਉਦਾਂ ਦਾ ਮੈਂ ਕਰੂੰਗੀ।
ਉਹ ਤੂੰ ਸਿਆਣੀ, ਤੂੰ ਨਾ ਇਦਾਂ ਕਰਿਆ ਕਰ। ਉਹ ਇਹ ਵੀ ਸੱਚੀ ਆ ਵਿਚਾਰੀ, ਤੂੰ ਮੰਮੀ ਦਾ ਸੂਟ ਲੈ ਕੇ ਆਈ ਆ, ਆਪਣੇ ਸੂਟ ਲੈ ਆਈ ਆ, ਇਹ ਕਿਹਦੇ ਲਈ ਵੀ ਲੈ ਆਉਂਦੀ। ਕੀ ਕਰੇ, ਸਮਝਾਵੇ ਇਹਨਾਂ ਨੂੰ ਕੌਣ ਹੁਣ? ਇਹਨਾਂ ਦਾ ਇਹੋ ਹਾਲ ਰਹਿਣਾ ਇਹਨਾਂ ਦਾ।